ਇੱਕ ਵਾਰੀ ਦੇਖ ਲਈਏ ਜਥੇਬੰਦੀਆਂ ਕੀ ਗੱਲ ਕਰਦੀਆਂ, ਤੇ ਨਹੀਂ ਫਿਰ ਉਸ ਤੋਂ ਬਾਅਦ ਮੈਂ ਆਪਾਂ ਜਾ ਕੇ ਦਿੱਲੀ ਆਪਾਂ ਜਿੱਥੇ ਮਰਜ਼ੀ ਬੈਠਾਂਗੇ। ਤੇ ਸੰਸਦ ਘੇਰ ਕੇ ਬਹਿ ਜਿਓ ਯਾਰ, ਕੀ ਗੱਲ ਕਰਦੇ ਹੋ? ਸੰਸਦ ਤੁਹਾਡੀ ਹੈ, ਇਹ ਸੰਸਦ ਕਿਹਦੇ ਖਾਤਰ ਬਣਾਈਆਂ? ਇਹ ਕਿਸਾਨਾਂ ਖਾਤਰ ਬਣਾਈਆਂ ਹੈ, ਗਰੀਬਾਂ ਖਾਤਰ, ਨੌਜਵਾਨਾਂ ਖਾਤਰ, ਨਾਗਰਿਕਾਂ ਖਾਤਰ ਬਣਾਈਆਂ ਹੈ। ਇਹਦਾ ਮਤਲਬ ਇਹ ਥੋੜ੍ਹੀ ਨਾ ਕਿ ਉੱਥੇ ਸਾਰੇ ਲਟੇਰੀ ਬੈਠੇ ਰਹਿਣਗੇ। ਤੁਹਾਡਾ ਵੀ ਦਿੱਲੀ ਆਪਾਂ ਇੱਕ ਸਪੈਸ਼ਲ ਜਗ੍ਹਾ ਲਵਾਂਗੇ, ਪਰ ਤੁਸੀਂ ਇਕੱਠੇ ਰਹਿਣਾ, ਲਾਮਬੰਦ ਰਹਿਣਾ। ਇਹਨਾਂ ਦੀ ਬਹੁਤੇ ਦੇਰ ਦੀ ਹੈ ਨਹੀਂ ਔਕਾਤ, ਇਹ ਗੋਡੇ ਟੇਕਣ ਨੂੰ ਤਿਆਰ ਬਰ ਤਿਆਰ ਬੈਠੇ ਨੇ, ਕਿਉਂਕਿ ਪੂਰੇ ਵਰਲਡ ਲੈਵਲ ਤੇ ਸੀਬੀਸੀ ਤੇ ਗੱਜੇ ਪਏ ਨੇ ਕਿਸਾਨ। ਪੂਰੇ ਵਰਲਡ ਲੈਵਲ ਤੇ ਨਹੀਂ ਡਰਦੀ ਭਰਾਵਾ, ਕਿਉਂਕਿ ਸਾਡੇ ਖੂਨ ਦੇ ਵਿੱਚ ਅਸੀਂ ਵਾਰਿਸ punjab ਦੇ ਆ, ਅਸੀਂ ਵਾਰਿਸ ਨਲੂਏ ਦੇ ਆ, ਅਸੀਂ ਵਾਰਿਸ ਵੱਡੇ ਵੱਡੇ ਜਰਨੈਲਾਂ ਦੇ ਆ, ਤੇ ਵਾਰਿਸ ਆਪਣੇ ਦਾਦੇ ਪੜਦਾਦੇ ਦੇ ਹੈਗੇ ਆ, ਤੇ ਸਾਨੂੰ ਅੱਗੇ ਵਧਣ ਤੋਂ ਕੋਈ ਰੋਕ ਨਹੀਂ ਸਕਦਾ। ਤੇ ਇਹਨਾਂ ਨੇ
ਧਿਰ ਚ ਸੀ ਉਦੋਂ ਇਹ ਕਹਿੰਦੇ ਹੁੰਦੇ ਸੀ ਅਸੀਂ 5 ਮਿੰਟਾਂ ਵਿੱਚ, ਇਹਨਾਂ ਦੀ ਅਨਮੋਲ ਗਗਨਮਾਨ ਕਹਿੰਦੀ ਹੁੰਦੀ ਸੀ 5 ਮਿੰਟਾਂ ਦੇ ਵਿੱਚ ਆਪਣੇ MSP ਦੇਵਾਂਗੇ, ਸਾਡੀ ਸਰਕਾਰ ਬਣਾਓ। ਅੱਜ ਉਹ ਕਿਉਂ ਨਹੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਜੁੜ ਚੁੱਕੇ ਹੋ ਇਸ ਟਾਈਮ pendu tv ਦੇ ਨਾਲ। ਅਸੀਂ ਆ ਸ਼ੰਭੂ ਬੈਰੀਅਰ ਦੇ ਉੱਤੇ, ਜਿਹੜਾ ਕਿ ਸ਼ੰਭੂ ਬੈਰੀਅਰ ਹੈ punjab ਤੇ ਹਰਿਆਣੇ ਦੀ ਸਰਹੱਦ, ਪਰ ਦੇਖਣ ਨੂੰ ਇਸ ਟਾਈਮ ਇਸ ਤਰ੍ਹਾਂ ਦਾ ਲੱਗ ਰਿਹਾ ਹੈ ਜਿਵੇਂ punjab ਦੇ ਵਿੱਚ ਨਹੀਂ ਪਾਕਿਸਤਾਨ ਦੀ ਹੱਦ ਹੁੰਦੀ ਆ। ਦੂਜੇ ਪਾਸੇ ਫੌਜ ਪੁਲਿਸ ਖੜੀ ਆ ਤੇ ਇੱਧਰ ਸਾਡੇ ਨੌਜਵਾਨ ਵੀਰ ਖੜੇ ਨੇ। ਮੈਂ ਦਿਖਾ ਦੇਣਾ ਚਾਹੁੰਦਾ ਕਿ ਪਾਣੀ ਦੇ ਟੈਂਕਰ ਤੋਂ ਲਾ ਉਸ ਤੋਂ ਬਿਨਾਂ ਆਪਣੇ ਤਸਲਿਆਂ ਦੇ ਨਾਲ ਆਪਣੀਆਂ ਢਾਲਾਂ ਬਣਾਈਆਂ ਹੋਈਆਂ ਨੇ ਮੁੰਡਿਆਂ ਨੇ, ਲੂਣ ਪਾਣੀ ਦਾ ਪ੍ਰਬੰਧ ਰੱਖਿਆ ਹੋਇਆ ਤੇ ਸਾਰੇ ਤਰ੍ਹਾਂ ਦੀ ਤਿਆਰੀ ਹੈ। ਤੇ ਇਸ ਵਾਰ ਝੰਡੀ 'ਚ ਡੰਡੇ ਵੀ ਸਖਤ ਪਾਏ ਹੋਏ ਨੇ। ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ੀ ਹੋਈ ਫੌਜ ਤੇ ਸੂਰਮੇ ਯੋਧੇ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਖਾਲਸਾ ਜੀ, ਖਾਲਸਾ ਫੌਜਾਂ ਆ ਗਿਆ ਚੜ੍ਹ ਕੇ। ਤੇ ਖਾਲਸਾ ਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀਆਂ ਸਾਰੀਆਂ ਕੌਮੀ ਇਨਸਾਫ ਮੋਰਚੇ ਵਾਲੀਆਂ ਸਾਰੀਆਂ ਫੌਜਾਂ ਨੂੰ ਇਹੀ ਕਹਾਂਗਾ ਕਿ ਡਟੇ ਰਹੋ, ਜ਼ੁਲਮ ਜਿੰਨਾ ਮਰਜ਼ੀ ਹੋਵੇ ਪਿੱਛੇ ਨਹੀਂ ਹਟੀਦਾ। ਫਤਿਹ ਪਾਉਣੀ ਹੈ, ਪਾਤਸ਼ਾਹ ਦਾ ਕੰਮ ਹੈ ਸਾਰੀਆਂ ਫੌਜਾਂ ਦਾ ਕਿ ਫਤਿਹ ਪਾਉਣੀ। ਤੇ ਭਰਾਵੋ, ਇੱਥੇ ਅਸੀਂ ਦੇਖ ਰਹੇ ਹਾਂ ਕਿ ਸਾਡੇ ਕੋਲ 96 ਕਰੋੜ ਫੌਜ, ਜਿੱਦਾਂ ਆਪਾਂ ਕਹਿੰਦੇ ਆ, ਪੂਰੀ ਸੱਜ ਕੇ ਤਿਆਰ ਬਰ ਤਿਆਰ ਹੀ ਲੱਗ ਰਹੀ ਹੈ। ਸਾਰੇ ਫੌਜੀ ਹੀ ਨੇ, ਇਹ ਕੋਈ ਬਾਹਰ ਤੋਂ ਥੋੜੀ ਨਾ ਆ ਗਏ, ਇਹ ਸਾਰੇ ਆਪਣੇ ਹੀ ਨੇ, ਚਾਹੇ ਹਰਿਆਣੇ ਦੇ ਨੇ, ਚਾਹੇ punjab ਦੇ ਨੇ, ਰਾਜਸਥਾਨ ਦੇ ਨੇ, ਚਾਹੇ ਹਿਮਾਚਲ ਦੇ ਨੇ, ਇਹ ਆਪਣੇ ਹੀ ਫੌਜਾਂ ਨੇ। ਤੇ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ, ਸਾਡੇ ਮੂਹਰੇ ਸਰਕਾਰਾਂ ਸਰਕੂਰਾਂ ਕੁਛ ਨਹੀਂ ਹੈਗੀਆਂ, ਨਾ ਇਹ ਛਲਾਰੂ ਜੇ ਸਾਡੇ ਮੂਹਰੇ ਕੁਛ ਹੈਗੇ ਆ। ਆਪਾਂ ਇਹ ਮਿੰਟੋ ਮਿੰਟੀ ਤੋੜ ਦਾਂਗੇ। ਆਪਾਂ ਨੂੰ ਅੰਡਰਸਟੈਂਡ ਰਹਿਣਾ, ਸਾਰਿਆਂ ਨੂੰ ਲਾਮਬੰਦ ਰਹਿਣਾ, ਤੇ ਇੱਕ ਵਾਰੀ ਦੇਖ ਲਈਏ ਜਥੇਬੰਦੀਆਂ ਕੀ ਗੱਲ ਕਰਦੀਆਂ, ਤੇ ਨਹੀਂ ਫਿਰ ਉਸ ਤੋਂ ਬਾਅਦ ਮੈਂ ਆਪਾਂ ਜਾ ਕੇ ਦਿੱਲੀ ਆਪਾਂ ਜਿੱਥੇ ਮਰਜ਼ੀ ਬੈਠਾਂਗੇ। ਤੇ ਸੰਸਦ ਘੇਰ ਕੇ ਬਹਿ ਜਿਓ ਯਾਰ, ਕੀ ਗੱਲ ਕਰਦੇ ਹੋ? ਸੰਸਦ ਤੁਹਾਡੀ ਹੈ, ਇਹ ਸੰਸਦ ਕਿਹਦੇ ਖਾਤਰ ਬਣਾਈਆਂ? ਇਹ ਕਿਸਾਨਾਂ ਖਾਤਰ ਬਣਾਈਆਂ ਹੈ, ਗਰੀਬਾਂ ਖਾਤਰ, ਨੌਜਵਾਨਾਂ ਖਾਤਰ, ਨਾਗਰਿਕਾਂ ਖਾਤਰ ਬਣਾਈਆਂ ਹੈ। ਇਹਦਾ ਮਤਲਬ ਇਹ ਥੋੜ੍ਹੀ ਨਾ ਕਿ ਉੱਥੇ ਸਾਰੇ ਲਟੇਰੀ ਬੈਠੇ ਰਹਿਣਗੇ। ਤੁਹਾਡਾ ਵੀ ਫਰਜ਼ ਬਣਦਾ ਕਿ ਅਸੀਂ ਵੀ ਜਾ ਕੇ ਸੰਸਦ ਦੇ ਵਿੱਚ ਬੈਠੀਏ। ਤੇ ਉਸ ਤੋਂ ਬਾਅਦ ਮੈਂ ਹੋਰ ਵੀ ਕਿਤੇ ਖੁੱਲੀ ਜਗ੍ਹਾ ਛਾਵਾਂ ਦੇ ਵਿੱਚ ਬੈਠਣਾ ਹੋਇਆ ਤਾਂ ਦਿੱਲੀ ਆਪਾਂ ਇੱਕ ਸਪੈਸ਼ਲ ਜਗ੍ਹਾ ਲਵਾਂਗੇ, ਪਰ ਤੁਸੀਂ ਇਕੱਠੇ ਰਹਿਣਾ, ਲਾਮਬੰਦ ਰਹਿਣਾ। ਇਹਨਾਂ ਦੀ ਬਹੁਤੇ ਦੇਰ ਦੀ ਹੈ ਨਹੀਂ ਔਕਾਤ, ਇਹ ਗੋਡੇ ਟੇਕਣ ਨੂੰ ਤਿਆਰ ਬਰ ਤਿਆਰ ਬੈਠੇ ਨੇ, ਕਿਉਂਕਿ ਪੂਰੇ ਵਰਲਡ ਲੈਵਲ ਤੇ ਸੀਬੀਸੀ ਤੇ ਗੱਜੇ ਪਏ ਨੇ ਕਿਸਾਨ, ਪੂਰੇ ਵਰਲਡ ਲੈਵਲ ਤੇ।
ਟਰਾਂਸਲੇਟ ਕਰ ਕਰਕੇ ਲੋਕਾਂ ਨੂੰ ਦਿਖਾਇਆ ਜਾ ਰਿਹਾ ਕਿ ਆਹ ਦੇਖੋ ਵੀ ਇੱਥੇ ਕਿਆ ਤਸ਼ੱਦਦ ਹੋ ਰਿਹਾ ਤੇ ਲੋਕਾਂ ਦੇ ਕਿਆ ਬਿਆਨ ਨੇ ਤੇ ਕਿਆ ਐਵੀਡੈਂਸ ਨੇ।
ਇਹ ਖਾਲਸਾ ਜੀ, ਪਹਿਲਾਂ ਇਕੱਠ ਥੋੜਾ ਜਿਹਾ ਘੱਟ ਸੀਗਾ 11 ਕੁ ਵਜੇ, 11 ਵਜੇ ਤੋੜਨਾ ਸੀ, ਉਹਨਾਂ ਦਾ ਆਨਲਾਈਨ ਮੀਟਿੰਗ ਵਾਸਤੇ ਸੱਦਾ ਆ ਗਿਆ। ਇਹਦੇ ਨਾਲ ਤੁਸੀਂ ਇਹ ਦੇਖਦੇ ਹੋ ਵੀ ਸੈਂਟਰ ਸਰਕਾਰ ਦਾ ਝੁਕਾਅ ਏ ਤੇ ਇਕੱਠ ਵੱਧ ਰਿਹਾ?
ਸੈਂਟਰ ਸਰਕਾਰ ਬੁਖਲਾਈ ਹੋਈ ਆ, ਉਹਨੂੰ ਇਹ ਸਮਝ ਨਹੀਂ ਲੱਗ ਰਿਹਾ ਵੀ ਇੰਨੇ ਲੋਕ ਇਹ ਇਕੱਠੇ ਹੋ ਗਏ ਨੇ ਚਾਰ ਸਟੇਟਾਂ ਦੇ, ਵੀ ਇਹ ਮਤਲਬ ਹੁਣ ਇਹਨਾਂ ਨੂੰ ਛੇਤੀ ਕੋਈ ਫੈਸਲਾ ਲੈ ਲੈਣਾ ਚਾਹੀਦਾ, ਤੇ ਨਹੀਂ ਇਹ ਜ਼ਿਆਦਾ ਹੋਰ ਜ਼ਿਆਦਾ ਜ਼ਿਆਦਾ ਇਕੱਠੇ ਹੋਣਗੇ ਤੇ ਫਿਰ ਇਹ ਮਤਲਬ ਹੈ ਵੀ ਬੇਕਾਬੂ ਹੋਏਗੀ, ਤੇ ਉਸ ਤੋਂ ਬਾਅਦ ਮੈਂ ਇੱਥੇ ਕੁਝ ਵੀ ਹੋ ਸਕਦਾ ਆ। ਇਹਦੇ ਪਿੱਛੇ ਖੱਟੜ, ਮੋਦੀ ਜਾਂ ਇਹਨਾਂ ਦੀਆਂ ਆਰਐਸਐਸ ਦੀਆਂ ਜਿਹੜੀਆਂ ਇਹ ਗੰਦੀਆਂ ਨੀਤੀਆਂ ਸੀ, ਸਾਰੇ ਜ਼ਿੰਮੇਵਾਰ ਹੋਣਗੇ ਤੇ ਕਿਸਾਨਾਂ ਦਾ ਇਹਦੇ ਵਿੱਚ ਕੋਈ ਦੋਸ਼ ਨਹੀਂ ਹੋਏਗਾ। ਹੁਣ ਜੋ ਦੱਸੀ ਜਾ ਰਹੀ ਹੈ ਪਹਿਲਾਂ ਕੀ ਆਪਣਾ ਭਾਈ ਇਹਨੂੰ ਆਪਣਾ ਪਿੱਛੇ ਹਟ ਜਾਓ, ਯੂ ਟਰਨ ਲੈ ਕੇ ਗੋ ਟੂ ਬੈਕ ਹੋ ਜਾਓ, ਤੇ ਨਹੀਂ ਫੌਜਾਂ ਫਿਰ ਤੁਹਾਨੂੰ ਪਤਾ ਫਿਰ ਕਿੱਦਾਂ ਕਰਨਗੀਆਂ। ਉਸ ਤੋਂ ਬਾਅਦ ਮੈਂ ਕੋਈ ਵੀ ਗੱਲਬਾਤ ਹੋਏਗੀ।
ਬਾਬਾ ਜੀ, ਇੱਕ ਮੈਂ ਹੋਰ ਪੁੱਛਣਾ ਚਾਹੁੰਦਾ, ਲੋਕਾਂ ਨੇ ਤਸਲੇ ਨੂੰ ਲੈ ਕੇ ਮੁੱਠਾ ਲਵਾ ਕੇ ਉਹਦੀ ਢਾਲ ਬਣਾਈ ਹੋਈ ਆ, ਕਿਸੇ ਨੇ ਕੁਛ ਚੜਾਇਆ ਹੋਇਆ, ਕਿਸੇ ਨੇ ਕੁਛ ਚੜਾਇਆ, ਪਰ ਖਾਲਸੇ ਦੀਆਂ ਫੌਜਾਂ ਨੇ ਤਾਂ ਮੋਟੀਆਂ ਜਰਾਬਾਂ ਵੀ ਨਹੀਂ ਪਾਈਆਂ ਹੋਈਆਂ, ਪੈਰ ਨੰਗੇ ਨੇ ਦੋ, ਬਸ ਆਹੀ ਇਕੱਲਾ ਕੱਪੜਾ ਹੀ ਹੈ ਸਰੀਰ ਤੇ, ਹੋਰ ਤਾਂ ਕੋਈ ਹੈ ਨਹੀਂ। ਉਹਨਾਂ ਦੇ ਬੰਬ, ਸ਼ੈੱਲ, ਗੋਲੀਆਂ ਜਿਹੜੀਆਂ ਸਿਸਟਮ ਸਿੱਟ ਰਹੇ ਨੇ, ਉਹਦੇ ਨਾਲ ਸਰੀਰਾਂ ਦਾ ਬਹੁਤ ਨੁਕਸਾਨ ਹੋਊ ਫੌਜ ਦਾ ਜੀ, ਖਾਲਸਾ ਫੌਜ ਦਾ।
ਬਾਬਾ ਜੀ, ਜਦ ਫਿਰ ਆਈ ਗਏ ਨੇ ਮੈਦਾਨ ਦੇ ਵਿੱਚ, ਫਿਰ ਆਪਾਂ ਨੇ ਇਹ ਨਹੀਂ ਦੇਖਣਾ ਕਿ ਨੁਕਸਾਨ ਕੀ ਹੋ ਰਿਹਾ ਹੈ ਤੇ ਕੀ ਮਤਲਬ, ਆਪਾਂ ਨੇ ਫਿਰ ਫਾਇਦਾ ਦੇਖਣਾ ਆਪਣਾ, ਸਾਰੀਆਂ ਫੌਜਾਂ ਨੇ ਆਪਣਾ ਦੇਖਣਾ ਕਿ ਜਦੋਂ ਹੱਕ ਵੀ ਤਾਂ ਫਿਰ ਲੈਣੇ ਆ ਨਾ, ਸਾਰਿਆਂ ਨੂੰ ਪਾਣੀ ਮਿਲ ਜਾਣੇ, ਉਹਨਾਂ ਨੂੰ ਸਟੋਰ ਛੋਟੇ ਮੋਟੇ ਮਿਲ ਜਾਣੇ, ਬੀਜ ਮਿਲ ਜਾਣੇ, ਮਸ਼ੀਨਰੀਆਂ ਮਿਲ ਜਾਣੀਆਂ, ਕਰਜ਼ਾ ਲਹਿ ਜਾਣਾ, ਤੇ ਹੋਰ ਵੀ ਜਿਹੜਾ ਧੱਕਾ ਕੋਈ ਇਨਸਾਨ ਕਿਸਾਨਾਂ ਨਾਲ ਹੋਇਆ ਆ ਉਹ ਮਿਲੇਗਾ। ਤੇ ਜੈਵਿਕ ਖੇਤੀ ਕਰਨੇ ਵਾਲਿਆਂ ਨੂੰ ਕਿੰਨਾ ਕੁਝ ਪ੍ਰਾਪਤ ਹੋ ਰਿਹਾ। ਪਰ ਆਪਾਂ ਇਹੀ ਕਹਾਂਗੇ ਤੁਸੀਂ ਲਾਮਬੰਦ ਰਹੋ, ਇਹ ਬੰਬ ਚਾਹੇ ਤੋਪਾਂ ਚਲਾ ਲੈਣ, ਗੋਲੇ ਚਲਾ ਲੈਣ, ਸਾਡੇ ਆਪਣੇ ਦਾਦੇ ਪੜਦਾਦੇ ਪਹਿਲਾਂ ਵੀ ਪਿੱਛੇ ਨਹੀਂ ਹਟੇ, ਵੱਡੇ ਵੱਡੇ ਦੇਸ਼ਾਂ ਨੂੰ ਜਾ ਕੇ ਉਹਨਾਂ ਨੇ ਫਤਿਹ ਕਰਿਆ। ਇਹਨਾਂ ਨੇ ਦੁਸ਼ਮਣਾਂ ਨੇ ਪਿੱਛੇ ਤੋਂ ਸੀਸ ਫਾਇਰ ਛੱਡੇ ਆ, ਅਸੀਂ ਉਹਨਾਂ ਸੀਸ ਫਾਇਰਾਂ ਦੀ ਕੋਈ ਪਰਵਾਹ ਨਹੀਂ ਕਰਦੇ। ਜਦੋਂ ਅਸੀਂ ਫਤਿਹ ਪਾਉਣ ਨੂੰ ਚੱਲੇ ਆ ਤਾਂ ਅਸੀਂ ਫਤਿਹ ਪਾ ਕੇ ਰਵਾਂਗੇ।
ਯਾਨੀ ਖਾਲਸਾ ਫੌਜ ਨਹੀਂ ਕਿਸੇ ਵੀ ਚੀਜ਼ ਤੋਂ ਡਰਦੀ।
ਨਹੀਂ ਡਰਦੀ ਭਰਾਵਾ, ਕਿਉਂਕਿ ਸਾਡੇ ਖੂਨ ਦੇ ਵਿੱਚ ਅਸੀਂ ਵਾਰਿਸ punjab ਦੇ ਆ, ਅਸੀਂ ਵਾਰਿਸ ਨਲੂਏ ਦੇ ਆ, ਅਸੀਂ ਵਾਰਿਸ ਵੱਡੇ ਵੱਡੇ ਜਰਨੈਲਾਂ ਦੇ ਆ, ਤੇ ਵਾਰਿਸ ਆਪਣੇ ਦਾਦੇ ਪੜਦਾਦੇ ਦੇ ਹੈਗੇ ਆ, ਤੇ ਸਾਨੂੰ ਅੱਗੇ ਵਧਣ ਤੋਂ ਕੋਈ ਰੋਕ ਨਹੀਂ ਸਕਦਾ। ਇਹਨਾਂ ਨੇ ਪਹਿਲਾਂ ਵੀ ਇਤਿਹਾਸ ਦੇਖ ਲਓ, ਦਿੱਲੀ ਵਿੱਚ ਕਿੰਨੀ ਵਾਰੀ ਅਸੀਂ ਫਤਿਹ ਕਰੀ ਹੈ, ਕਿੰਨੇ ਮੁਲਕਾਂ 'ਚ punjab ਨੇ ਜਾ ਕੇ ਫਤਿਹ ਕਰੀ ਆ, ਹੈਂ ਮੱਸੇ ਰੰਗੜ ਦਾ ਸਿਰ ਵੱਢਿਆ ਆ, ਉਹ ਜ਼ਕਰੀਆ ਖਾਨ ਲੁੱਟ ਫੜ ਕੇ ਢਾਇਆ ਆ। ਕਿੰਨੇ ਇਤਿਹਾਸ ਆਪਣਾ ਬਹੁਤ ਪੁਰਾਣਾ ਭਰਾਵੋ। ਮੈਂ ਤਾਂ ਆਪਣੀ ਨੌਜਵਾਨੀ ਨੂੰ ਕਹੂੰਗਾ ਕਿ ਤੁਸੀਂ ਆਪਣਾ ਇਤਿਹਾਸ ਪੜ੍ਹਿਆ ਕਰੋ, ਤਾਂ ਹੀ ਤੁਹਾਨੂੰ ਪਤਾ ਚੱਲੇਗਾ ਕਿ ਤੁਹਾਡਾ ਦੁਸ਼ਮਣ ਕੌਣ ਹੈ ਤੇ ਮਿੱਤਰ ਫੌਜ ਕਿਹੜੀ ਹੈ ਤੇ ਦੁਸ਼ਮਣ ਕਿਹੜੀ ਆ। ਪਹਿਲਾਂ ਦਾਦੇ ਪੜਦਾਦੇ ਨਾ ਦੱਸਦੇ ਰਹੇ ਕਰਦੇ ਹੁੰਦੇ ਸੀਗੇ ਕਿ ਆਹ ਦੁਸ਼ਮਣ ਫੌਜਾਂ ਨੇ, ਇਹ ਮਿੱਤਰ ਫੌਜਾਂ ਨੇ। ਹੁਣ ਮਿੱਤਰ ਫੌਜ ਕਿਹੜੀ ਹੈ? ਉਹਨੇ ਕਹਿਣਾ ਵੀ ਭਾਈ ਜੇ ਆਪਾਂ ਨੇ ਘਰਾਂ ਆਪਣੇ ਮਧੂ ਮੱਖੀਆਂ ਦਾ ਕਿਤੇ ਡੂਮਣੇ ਦਾ ਮਖਿਆਲ ਲੱਗ ਗਿਆ, ਇਹ ਮਿੱਤਰ ਫੌਜਾਂ ਹੁੰਦੀਆਂ ਨੇ, ਇਹਨਾਂ ਦੀ ਕੇਅਰ ਕਰਨੀ ਹੈ, ਸੰਭਾਲ ਰੱਖਣੀ ਆ। ਤੇ ਹੋਰ ਮੁਰਗੇ, ਬੱਤਕਾਂ, ਜਿੰਨੀਆਂ ਚਿੜੀ ਜਾਨਵਰ, ਪਸ਼ੂ ਪੰਛੀ, ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨਾ ਮਿੱਤਰ ਫੌਜਾਂ ਹੁੰਦੀਆਂ, ਕਦੇ ਫਸਲ 'ਚ ਕੋਈ ਤੇਲੀਆ ਨਹੀਂ ਪੈਣ ਦਿੰਦੀਆਂ ਹੈ, ਕਦੇ ਕੋਈ ਵਾਇਰਸ ਨਹੀਂ ਹੁੰਦਾ। ਹੁਣ ਇਹ ਮੰਡੀਆਂ 'ਚ ਜਾ ਜਾ ਕੇ ਲਿਫਾਫੀਆਂ ਪਰ ਪਾਲਣਾ ਸ਼ੁਰੂ ਕਰਤਾ ਇਹਨਾਂ ਨੇ। ਅਸੀਂ ਉਹੀ ਜਿਹੜੇ ਪਹਿਲਾਂ ਕਿਸਾਨ ਸਾਡੇ ਦਾਦੇ ਪੜਦਾਦੇ ਜੋਤੇ ਲਾਉਂਦੇ ਹੁੰਦੇ ਸੀਗੇ। ਅਸੀਂ ਕਹਾਂਗੇ ਵੀਰਾਂ ਨੂੰ ਵੀ ਭਾਈ ਆਪਣੇ ਜੋਤੇ ਲਾਉਣੇ ਸ਼ੁਰੂ ਕਰੋ, ਆਪਣੀਆਂ ਭੜੋਲੀਆਂ ਜਾਂ ਛੋਟੇ ਸਟੋਰ ਬਣਾਉਣੇ ਸ਼ੁਰੂ ਕਰੋ ਤੇ ਆਪਣੀਆਂ ਫੌਜਾਂ ਤਿਆਰ ਕਰਨੀਆਂ ਸ਼ੁਰੂ ਕਰੋ, ਹਨਾ? ਤਾਂ ਤੁਹਾਡੇ ਕਦੇ ਸੁੰਡੀ ਜਾਂ ਕੋਈ ਤੇਲੀਆ ਫਸਲ ਨੂੰ ਪੈ ਨਹੀਂ ਸਕਦਾ, ਕੋਈ ਵਾਇਰਸ ਪਨਪ ਨਹੀਂ ਸਕਦਾ, ਜੇ ਤੁਸੀਂ ਟੈਕਨੀਕਲੀ ਆਪਣਾ ਦਾਦੇ ਪੜਦਾਦਿਆਂ ਦੇ ਕਹੇ ਸੁਣੇ ਅਨੁਸਾਰ ਚੱਲੋਗੇ। ਇਹਨਾਂ ਨੂੰ ਹੁਣ ਤੱਕ ਇਹ ਕਿਸਾਨ ਜਿਹੜੇ ਗੁੰਮਰਾਹ ਕਰੇ ਗਏ ਆ ਸਰਕਾਰਾਂ ਵੱਲੋਂ, ਹਰੀ ਕ੍ਰਾਂਤੀ ਦੇ ਨਾਂ ਪਰ ਇਹਨਾਂ ਨੂੰ ਗਲਤ ਪਾਸੇ ਲਾਇਆ ਗਿਆ ਹੈ। ਅਸੀਂ ਦੁਬਾਰੇ ਕਹਾਂਗੇ ਕਿ ਭਾਈ ਯਾਦ ਕਰੋ ਪਹਿਲਾਂ ਆਪਾਂ ਕਿੱਦਾਂ ਕਰਦੇ ਹੁੰਦੇ ਸੀ, ਜਦ ਤਾਂ ਆਪਣੇ ਕੋਲ ਪਾਣੀ ਵੀ ਸਿਰਫ ਰੱਬ ਦੇ ਸਹਾਰੇ ਹੁੰਦਾ ਸੀ। ਹੁਣ ਤਾਂ ਚਲੋ 50% ਪਾਣੀ ਵੀ ਮੋਟਰਾਂ ਦਾ ਹੋ ਗਿਆ ਤੇ ਬਿਜਲੀ ਵੀ ਹੋ ਗਈ ਆ ਤੇ ਹੋਰ ਵੀ ਬਹੁਤ ਆਧੁਨਿਕ ਹਥਿਆਰ ਆ ਗਏ ਨੇ। ਕਿਆ ਪਹਿਲਾਂ ਅਸੀਂ ਨਾਲੇ ਇੰਨਾ ਮਤਲਬ ਕਿੰਨਾ ਸਖਤ ਮਿਹਨਤ ਕਰਦੇ ਸੀ ਹਾਰਡਲੀ, ਤੇ ਫਿਰ ਵੀ ਅਸੀਂ ਜੰਗਾਂ ਜਿੱਤਦੇ ਸੀ। ਤੇ ਹੁਣ ਤਾਂ ਸਾਡੇ ਕੋਲ ਟੈਕਨੋਲੋਜੀ ਬਹੁਤ ਜ਼ਿਆਦਾ ਅਪ ਆ ਗਈ ਆ, ਤੇ ਹੁਣ ਤਾਂ ਆਪਣੀਆਂ ਮਿੱਤਰ ਫੌਜਾਂ ਔਰ ਦੁਸ਼ਮਣ ਫੌਜਾਂ 'ਚ ਪਛਾਣ ਕਰਨੀ ਸ਼ੁਰੂ ਕਰ ਦਈਏ ਕਿ ਤੁਸੀਂ ਆਪਣੀਆਂ ਕੁਲਾਂ ਨੂੰ ਖਤਮ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਮੁੜ ਕੇ ਆਪਣਾ ਬ੍ਰਾਂਡ ਹੈ ਜਿਹੜਾ ਕੈਰਟ ਹੈਗਾ ਉਹਨੂੰ ਜਮਾ ਸਲੋ ਕਰਨਾ ਚਾਹੁੰਦੇ ਹੋ, ਜਮਾ ਹੀ ਕਿੱਦਾਂ ਬਣਾਉਣਾ ਚਾਹੁੰਦੇ ਹੋ ਹੈ। ਤੁਹਾਨੂੰ ਵਰਲਡ ਲੈਵਲ ਤੇ ਪਤਾ ਨਹੀਂ ਕਿ ਹੋਰ ਦੇਸ਼ਾਂ 'ਚ ਕਿੱਦਾਂ ਚੱਲ ਰਿਹਾ ਸਿਸਟਮ। ਤੇ ਮੈਂ ਤਾਂ ਇਹੀ ਕਹਾਂਗਾ ਇਤਿਹਾਸ ਪੜ੍ਹੋ, ਪਤਾ ਕਰੋ, ਟੂਰਾਂ ਤੇ ਜਾਓ, ਆਲੇ ਦੁਆਲੇ ਟੈਕਨੋਲੋਜੀ ਦੇ ਨਾਲ ਜੁੜੋ। ਮੈਂ ਤਾਂ ਇਹੀ ਗੱਲ ਕਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਗੁਰੂ ਦੀ ਲਾਡਲੀ ਫੌਜ ਸੀ। ਲਾਡਲੀ ਫੌਜ ਦਾ ਕਹਿਣਾ ਇਹ ਹੈ ਵੀ ਸੂਲੀ ਵਾਲੇ ਸੂਲੀ ਬਿਨਾਂ ਸਾਰਦੇ ਨਹੀਂ ਹੁੰਦੇ, ਜਿਹਨਾਂ ਦੀ ਰਗਾਂ ਵਿੱਚ ਫਤਿਹ ਹੋਵੇ ਉਹ ਕਦੇ ਹਾਰਦੇ ਨਹੀਂ ਹੁੰਦੇ। ਉਹਨਾਂ ਦੇ ਕਹਿਣ ਦਾ ਮਤਲਬ ਇਹ ਹੈ। ਕਾਕਾ ਜੀ, ਤੁਸੀਂ ਉਰੇ ਆਏ ਹੋ, ਤੁਸੀਂ ਕਿਸ ਸਬੰਧ ਦੇ ਵਿੱਚ ਉਰੇ ਆਏ ਹੋ?
ਹਾਂਜੀ, ਆਪਣੇ ਲੋਕਾਂ ਦੇ ਹੱਕਾਂ ਲਈ, punjab ਲਈ, ਆਪਣੇ ਆਪਣੇ punjab ਜਿੰਨੇ ਵੀ ਹੱਕ ਮਾਰਦੇ ਨੇ, ਡਾਕੇ ਮਾਰ ਰਹੇ ਨੇ, ਉਹਨਾਂ ਦੇ ਖਿਲਾਫ ਆਇਆ। ਜਿਹੜੇ ਲੁਟੇਰੇ ਸਾਨੂੰ ਲੁੱਟ ਰਹੇ ਨੇ, ਜਿਹੜੇ ਪੂੰਜੀਪਤੀਆਂ ਤੇ ਪੂੰਜੀ ਘਰਾਣਿਆਂ ਦੇ ਹੱਥਾਂ ਦੇ ਵਿੱਚ ਖੇਡਦੇ ਨੇ, ਉਹਨਾਂ ਦੇ ਖਿਲਾਫ ਆਏ ਆ।
ਜਿਹੜਾ ਹੁਣ ਆਪਾਂ ਨੂੰ ਇਹ ਸਾਰਾ ਕੁਝ ਦੇਖਣਾ ਪੈ ਰਿਹਾ ਹੈ, ਜਿਹੜੀਆਂ ਪਾਰਟੀਆਂ ਸੈਂਟਰ ਨਾਲ ਸੰਬੰਧ ਰੱਖਦੀਆਂ ਨੇ, ਪਹਿਲਾਂ ਆਪਾਂ ਉਹਨਾਂ ਨੂੰ ਵੋਟ ਪਾਉਂਦੇ ਆ, ਫਿਰ ਬਾਅਦ ਚ ਉਹਨਾਂ ਤੋਂ ਆਪਾਂ ਨੂੰ ਮਤਲਬ ਕਿ ਨਾਰਾਜ਼ਗੀ ਹੀ ਮਿਲਦੀ ਆ, ਹੋਰ ਨਹੀਂ ਕੁਝ ਮਿਲਦਾ। ਇਹਦਾ ਫਰਕ ਹੈ।
ਬਹੁਤ ਜ਼ਿਆਦਾ ਫਰਕ ਆ, ਕਿਉਂਕਿ ਇਹ ਪਹਿਲਾਂ ਤਾਂ ਬੜਾ ਕਹਿੰਦੇ ਨੇ ਅਸੀਂ ਕਿਸਾਨਾਂ ਦੇ ਪੁੱਤ ਆ, ਕਿਸਾਨਾਂ ਦੀਆਂ ਪਾਰਟੀਆਂ ਨੇ, ਅਸੀਂ ਵੀ ਕਿਸਾਨ ਆ। ਅਸਲ 'ਚ ਇਹ ਗੱਲਾਂ ਬਾਤਾਂ 'ਚ ਕਹਿੰਦੇ ਨੇ, ਜਿਵੇਂ ਕਿ ਹੁਣ punjab ਦਾ ਮੁੱਖ ਮੰਤਰੀ ਭਗਵੰਤ ਮਾਨ ਲਾ ਲਓ, ਉਹ ਜਮਾਂ ਹੀ ਇੱਕ ਆਮ ਆਦਮੀ ਹੁੰਦਾ ਸੀ, ਹੇਠਾਂ ਤੋਂ ਲੈ ਕੇ ਉੱਪਰ ਤੱਕ ਉੱਠਿਆ ਹੋਇਆ ਤੇ ਕਿਸਾਨ ਦਾ ਪੁੱਤ ਵੀ ਆ, ਪਰ ਉਹ ਗੱਲਾਂ ਬਾਤਾਂ 'ਚ ਆ। ਅੱਜ ਵੀ ਉਹ ਗੱਲਾਂ ਬਾਤਾਂ 'ਚ ਕਹਿੰਦਾ, ਅਸਲ 'ਚ ਕੰਮ ਤਾਂ ਕਰਕੇ ਨਹੀਂ ਦਿਖਾਉਂਦੇ। ਜਦੋਂ ਇਹ ਵਿਰੋਧੀ ਧਿਰ 'ਚ ਸੀ, ਉਦੋਂ ਇਹ ਕਹਿੰਦੇ ਹੁੰਦੇ ਸੀ ਅਸੀਂ 5 ਮਿੰਟਾਂ ਵਿੱਚ, ਇਹਨਾਂ ਦੀ ਅਨਮੋਲ ਗਗਨ ਮਾਨ ਕਹਿੰਦੀ ਹੁੰਦੀ ਸੀ 5 ਮਿੰਟਾਂ ਦੇ ਵਿੱਚ ਆਪਣੇ ਐਮਐਸਪੀ ਦੇਵਾਂਗੇ, ਸਾਡੀ ਸਰਕਾਰ ਬਣਾਓ। ਅੱਜ ਉਹ ਕਿਉਂ ਨਹੀਂ ਐਮਐਸਪੀ ਦਿੰਦੇ? ਜੇ ਸਾਡੀ ਸਰਕਾਰ ਆਮ ਆਦਮੀ ਸਰਕਾਰ ਹੈ ਜਿਹੜੀ ਹੁਣ ਬਣਾਈ ਆ, ਲੋਕਾਂ 'ਚ ਉੱਠ ਕੇ ਬਣਾਈ ਆ, ਆਮ ਲੋਕ ਉੱਠ ਕੇ ਬਣੇ ਨੇ ਐਮਐਲਏ ਐਮਪੀ, ਉਹੀ ਜੇ ਐਮਐਸਪੀ ਦੇ ਦੇਣ ਤਾਂ ਕਿਸੇ ਨੂੰ ਲੋੜ ਨਹੀਂ ਕਿਤੇ ਸੜਕਾਂ ਤੇ ਬੈਠਣ ਦੀ, ਧਰਨੇ ਮੁਜ਼ਾਹਰੇ ਕਰਨ।
ਇੱਕ ਮੈਨੂੰ ਗੱਲ ਹੋਰ ਪਤਾ ਲੱਗੀ ਆ, ਪਿਛਲੇ ਅੰਦੋਲਨ ਦੇ ਵਿੱਚ ਤੁਹਾਡੇ ਪਿਤਾ ਜੀ ਦੀ ਮੌਤ ਹੋ ਗਈ ਸੀ, ਉਹ ਅੰਦੋਲਨ ਵਾਲਿਆਂ ਨੂੰ ਫੰਡ ਵੀ ਕਹਿੰਦੇ ਦਿੱਤਾ ਗਿਆ 5-5 ਲੱਖ, 10-10 ਲੱਖ ਅਤੇ ਨੌਕਰੀ ਵੀ ਦਿੱਤੀ ਗਈ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਪਿਛਲਾ ਅੰਦੋਲਨ ਚੱਲਿਆ ਸੀ, ਉਸ ਦੌਰਾਨ 750 ਸ਼ਹੀਦ ਕਿਸਾਨ ਹੁੰਦੇ ਨੇ। ਉਹਨਾਂ ਨੂੰ ਉਦੋਂ ਕੈਪਟਨ ਮੁੱਖ ਮੰਤਰੀ ਹੁੰਦਾ ਸੀ, ਉਹਨਾਂ ਨੇ ਕਿਹਾ ਸੀ ਕਿ ਇਸ ਧਰਨੇ ਦੌਰਾਨ ਜਿਹੜਾ ਕਿਸਾਨ ਮਜ਼ਦੂਰ ਦੀ ਜਾਨ ਜਾਂਦੀ ਆ, ਉਹਨੂੰ 5 ਲੱਖ ਮੁਆਵਜ਼ਾ ਤੇ ਇੱਕ ਸਰਕਾਰੀ ਨੌਕਰੀ ਮਿਲੂ। ਤੇ ਜਿਹੜਾ 5 ਲੱਖ ਮੁਆਵਜ਼ਾ ਇਹ ਸਾਨੂੰ ਇਹਦੇ ਆਪਣੇ ਆਮ ਆਦਮੀ ਸਰਕਾਰ ਵੇਲੇ ਮਿਲ ਜਾਂਦਾ, ਪਰ ਨੌਕਰੀ ਅੱਜ ਤੱਕ ਨਹੀਂ ਮਿਲੀ ਸਾਨੂੰ, ਜੋ ਕਿ ਬਹੁਤ ਹੀ ਮਾੜੀ ਗੱਲ ਆ ਆਮ ਆਦਮੀ ਸਰਕਾਰ ਲਈ। ਕਿਉਂਕਿ ਭਗਵੰਤ ਮਾਨ ਇੱਕ ਪਾਸੇ ਕਹਿੰਦਾ ਮੈਂ 42,000 ਸਰਕਾਰੀ ਨੌਕਰੀਆਂ punjab ਦੇ ਨੌਜਵਾਨਾਂ ਨੂੰ ਦੇ ਦਿੱਤੀ ਆ, ਦੂਜੇ ਪਾਸੇ ਇਹਨਾਂ ਨੂੰ ਕਿਉਂ ਨਹੀਂ ਪੁੱਛਦਾ ਜਿਹੜੇ 400 ਸ਼ਹੀਦ ਕਿਸਾਨ ਨੇ? 326 ਨੂੰ ਚੰਨੀ ਨੌਕਰੀਆਂ ਦੇ ਜਾਂਦਾ ਜਦੋਂ ਮੁੱਖ ਮੰਤਰੀ ਸੀ। 23 ਜਨਵਰੀ ਦਾ ਪਿੰਡ ਖੁੱਡੀਆਂ ਵਿਖੇ ਧਰਨਾ ਚੱਲਦਾ, ਸ਼ਹੀਦ ਪਰਿਵਾਰ ਵਿਚਾਰੇ ਉੱਥੇ ਦਰ ਦਰ ਧੱਕੇ ਖਾਂਦੇ ਨੇ। 10 ਦਿਨ ਤੋਂ ਹੀ 4-5 ਪਰਿਵਾਰ ਉੱਥੇ, 4-5 ਮੈਂਬਰ ਬੈਠੇ ਨੇ ਭੁੱਖ ਹੜਤਾਲ ਤੇ, ਮਰਨ ਵਰਤ ਤੇ।
ਕਿਹੜੀ ਜਗ੍ਹਾ ਤੇ ਜੀ?
ਪਿੰਡ ਖੁੱਡੀਆਂ ਲੰਬੀ ਦੇ ਕੋਲ ਹੀ ਇੱਕ,
ਜਿੱਥੋਂ ਆਪਣੇ ਕੈਬਨਿਟ ਮੰਤਰੀ ਨੇ ਖੁੱਡੀਆਂ ਦੇ, ਉਹ ਵੀ ਖੇਤੀਬਾੜੀ ਮੰਤਰੀ ਹੋਣੇ ਜੀ, ਉਹ ਉਹਨਾਂ ਦੇ ਘਰ ਦੇ ਮੂਹਰੇ ਧਰਨਾ ਲਾਇਆ ਹੋਇਆ।
ਹਾਂਜੀ, ਖੇਤੀਬਾੜੀ ਮੰਤਰੀ punjab ਦੇ ਨੇ, ਉਹਨਾਂ ਦੇ ਪਿੰਡ ਖੁੱਡੀਆਂ, ਉਹਨਾਂ ਦੇ ਦਰ ਮੂਹਰੇ ਹੀ ਲੱਗਿਆ ਹੋਇਆ ਧਰਨਾ, ਤੇ ਉਹ ਇੱਕ ਉੱਥੇ ਵੀ ਚੱਲਦਾ, ਨਾਲੇ ਲੰਬੀ ਪਿੰਡ ਤੇ ਹਾਈਵੇ ਤੇ ਲੱਗੇ ਹੋਏ ਆ, ਉੱਥੇ ਮਰਨ ਵਰਤ ਤੇ ਬੈਠੇ ਨੇ ਆਪਣੇ ਬੰਦੇ ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ। ਸੋ ਉਹਨਾਂ ਨੂੰ ਨੌਕਰੀਆਂ ਦੇਣੀਆਂ ਚਾਹੀਦੀਆਂ ਨੇ ਜੇ ਇਹ ਕਹਿੰਦੇ ਨੇ। ਹੁਣ ਤੁਸੀਂ ਦੇਖ ਲਓ, ਆਹ ਕਿਸਾਨ ਅੰਦੋਲਨ ਦੌਰਾਨ ਜਿਹੜਾ ਮੌਜੂਦਾ ਕਿਸਾਨ ਅੰਦੋਲਨ 2 ਵੀ ਕਹਿ ਦਿੰਦੇ ਆ ਇਹਨੂੰ ਆਪਾਂ ਨੇ, 2-3 ਆਪਣੇ ਸ਼ਹੀਦ ਕਿਸਾਨ ਹੁੰਦੇ ਨੇ, ਉਹਨਾਂ ਵਿੱਚੋਂ ਅੱਜ ਤੱਕ ਭਗਵੰਤ ਮਾਨ ਦਾ ਇੱਕ ਵੀ ਨਹੀਂ ਬਿਆਨ ਆਇਆ ਕਿ ਆ ਜਿਹੜੇ ਕਿਸਾਨ ਸ਼ਹੀਦ ਹੋਏ ਨੇ ਇਹਨਾਂ ਨੂੰ ਅਸੀਂ ਮੁਆਵਜ਼ਾ ਨੌਕਰੀਆਂ ਦੇਵਾਂਗੇ, ਇੱਕ ਵੀ ਨਹੀਂ ਆਇਆ ਹੈਗਾ। ਇਹ ਕੋਈ ਨਹੀਂ ਆਇਆ ਆਪਣੇ punjab ਦੇ ਕਿਸਾਨਾਂ ਦੇ ਹੱਕਾਂ ਦੇ ਵਿੱਚ punjab ਦੇ।
ਜਦੋਂ ਤੁਹਾਨੂੰ punjab ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਇੱਥੇ ਦੇ ਜਿੰਨੇ ਵੀ ਪ੍ਰਧਾਨ ਨੇ ਯੂਨੀਅਨਾਂ ਦੇ ਤੁਹਾਨੂੰ ਆਗਿਆ ਦੇਣਗੇ ਵੀ ਹਾਂ ਵੀ ਮੱਲ ਤੋੜੋ ਜਾ ਕੇ ਬਾਰਡਰ ਤੇ ਆਪਾਂ ਦਿੱਲੀ ਜਾਣਾ, ਫਿਰ ਤੁਸੀਂ ਮੂਹਰੇ ਜਾ ਕੇ ਖੜੋਗੇ?
ਹਾਂਜੀ, ਜ਼ਰੂਰ ਖੜਾਂਗੇ ਜੀ। 13 ਫਰਵਰੀ ਨੂੰ 1400-1500 ਬੰਬ ਆਪਣੇ ਉਹਨਾਂ ਨੇ ਮਾਰੇ ਨੇ ਅਥਰੂ ਗੈਸ ਦੇ, ਇੰਨੇ ਹਮਲੇ ਹੋਏ ਨੇ। ਉਹ ਤੋਂ ਬਾਅਦ ਸ਼ਾਮ ਤੱਕ ਘਾਤਕ ਹਥਿਆਰ ਵੀ ਵਰਤੇ ਗਏ ਨੇ, ਗੋਲੀਆਂ ਵੀ ਚੱਲੀਆਂ ਨੇ, ਜਿਹੜੀਆਂ ਅਸਲ ਗੋਲੀਆਂ ਨੇ ਮੁੰਡੇ ਦੇ ਆਰ ਪਾਰ ਬਾਂਹ ਚ ਲੰਘੀ ਹੋਈ ਆ ਗੋਲੀ, 18 ਸਾਲ ਦਾ ਨਿੱਕੀ ਉਮਰ ਦਾ। ਸੋ ਮੇਰੇ ਵੀ ਪੱਟ ਤੇ ਉਦੋਂ ਗੋਲਾ ਵੱਜਿਆ ਇੱਕ, 4 ਵਜੇ ਦੇ ਨੇੜੇ ਤੇੜੇ ਟਾਈਮ ਸੀ, ਤੇ ਮੈਂ ਹੁਣ ਡਿਸਚਾਰਜ ਹੋ ਗਿਆ ਤੇ ਪੂਰਾ ਠੀਕ ਆ। ਹੁਣ ਫੇਰ ਲੜਾਂਗੇ, ਸਾਡੇ ਜਦੋਂ ਕਿਸਾਨ ਆਗੂ ਕਹਿਣਗੇ ਅੱਗੇ ਵਧੋ, ਅਸੀਂ ਵਧਾਂਗੇ।
ਬਹੁਤ ਬਹੁਤ ਧੰਨਵਾਦ।